ਇੱਧਰ ਆਓ ਬੇਟਾ, ਇੱਧਰ ਆਓ। ਆ ਜਾ ਵੀ, ਆ ਜਾ, ਤੂੰ ਵੀ ਆ ਜਾ। ਕੀ ਹਾਲ ਹੈ? ਠੀਕ ਠਾਕ ਹੋ?
ठीक है सर।
ठीक ठाक है?
ठीक है।
आ जाओ बेटा। ले भई काका, ऐसे नहीं करते।
क्या हुआ?
उसको भी लगाने दो, क्यों नहीं लगाने दे रहे?
सर,
क्योंकि मेरी बात सुनो, ਦੇਖੋ, ਗੁਰਦੁਆਰੇ ਦੇ ਬਾਹਰ ਅਸੀਂ ਤੁਹਾਨੂੰ ਰੋਕਿਆ ਕਿ ਆਪਾਂ ਗੁਰਦੁਆਰੇ ਦੇ ਬਾਹਰ ਪਾਰਕਿੰਗ 'ਚ ਆਪਾਂ ਇਹ ਕਾਰੋਬਾਰ ਨਹੀਂ ਕਰਨਾ, ਤਾਂ ਕਿ ਸੰਗਤ ਲਈ ਗੱਡੀਆਂ ਜਿਹੜੀਆਂ ਨੇ, ਸਾਧਨ ਨੇ, ਉਹ ਲੱਗਣ।
हाँ जी। तो हम सब कहाँ?
ਮੇਰੀ ਗੱਲ ਸੁਣੋ। ਚਲੋ ਬੇਟਾ, ਮੇਰੀ ਗੱਲ ਹਾਂ।
ਸਰ, ਇਹ ਬੰਦੇ ਨਹੀਂ ਹੈਗੇ। ਉਹ ਨਵੇਂ ਬੰਦੇ ਆਏ ਆ।
ਨਵੇਂ ਕਿਹੜੇ ਨੇ?
आप बोले सर, चार रेहड़ा से पांचवा होगा तो मुझे ਦੱਸਣਾ। सर, दो तीन रेहड़ा वो हमारे सबको हटवाने के लिए सर लगवा दिया है दो तीन रेहड़ा। देखिए।
ਨਹੀਂ ਬੇਟਾ, ਉਹਨੂੰ ਬੁਲਾਉਂਦੇ ਆ, ਤੁਸੀਂ ਆਓ ਜੀ ਇੱਥੇ। ਬੁਲਾਓ ਜੀ, ਜਾਓ ਬੇਟਾ, ਜਾਓ, ਬੁਲਾ ਕੇ ਲਿਆਓ ਉਹਨੂੰ।
मैं जाऊंगा नहीं सर।
ਉਹਨੂੰ ਕਹੋ ਸਰ ਆਏ ਨੇ।
सर, उसका बंदा है वो मुझे।
किसका बंदा है?
उसका जो है ना, वो कहेगा तू ही बुलाया सर।
ना ना ना, मैं इसके लिए आया हूँ क्योंकि आप लोगों ने मेरे कहने पे गुरुद्वारा साहब की पार्किंग से गाड़ियां उठा के यहाँ लगा ली ना।
हाँ जी सर। बिल्कुल।
बढ़िया, शाबाश। और अब इस लड़के ने, जब नौजवान ने लगानी है, ਨੇੜੇ ਆ ਜਾ, ਜੇ इस लड़के ने लगानी है तो इसको भी तो यहाँ पे लगा ही देंगे ना।
हाँ जी। हाँ जी, हाँ जी।
अगर आप बंदे नहीं लगाने दोगे, ये गुरुद्वारा साहब के आगे लगाएगा तो फिर हम फिर, अच्छा, अगर हम इसको कहते हैं बेटा, अगर हम इसको बोलते हैं कि लगा लो, आपको बोलते हैं नहीं, तो आप बोलोगे ਵਿਤਕਰਾ करते हैं।
नहीं लगाने देंगे। सही है।
इसलिए हमने इसको, छोटे भाई को बोला है, यही लगेगी। बढ़िया आपकी मार्केट बन रही है।
बिल्कुल सर।
इसके साथ जाओ बेटा, ਤੁਸੀਂ ਜਾਓ, ਲੈ ਕੇ ਆਓ ਜੀ।
ਜਾਓ, ਆਪ ਹੀ।
ਕਹੋ ਸਰ ਆਏ ਨੇ, ਜਾਓ, ਜਾਓ, ਤੁਸੀਂ ਨਾਲ ਜਾਓ ਇਹਦੇ, ਜਾਓ ਬੇਟਾ। ਅਸੀਂ ਨਾ ਜੀ ਥੋੜ੍ਹੇ ਦਿਨ ਪਹਿਲਾਂ ਤੋਂ ਨਾ ਮੂਵਮੈਂਟ ਸ਼ੁਰੂ ਕੀਤੀ ਸੀ ਪਾਰਕਿੰਗ ਖਾਲੀ ਕਰਾਉਣ ਦੀ।
ਚੰਗੀ ਗੱਲ ਹੈ।
ਹਾਂ, ਵੀ ਗੁਰੂ ਘਰਾਂ 'ਚ ਜਿਹੜੀ ਸੰਗਤ ਆਉਂਦੀ ਹੈ ਨਾ, ਦਿੱਕਤ ਆਉਂਦੀ ਹੈ।
ਉਹਨਾਂ ਨੂੰ ਦਿੱਕਤ ਨਾ ਆਵੇ।
ਹੁਣ ਉਹ ਤਾਂ ਵਿਚਾਰੇ ਲੱਗ ਗਏ, ਹੁਣ ਉਹ ਨੌਜਵਾਨ ਲਾਉਣਾ ਚਾਹੁੰਦਾ ਹੈ, ਉਹ ਕੋਈ ਬੰਦੇ ਇਹਨੂੰ ਲਾਉਣ ਨਹੀਂ ਦਿੰਦੇ। ਫਿਰ ਮਸਲਾ ਇਹ ਹੈ, ਜੇ ਅਸੀਂ ਇਹਨੂੰ ਕੁਝ ਨਹੀਂ ਕਹਾਂਗੇ, ਲੋਕੀ ਕਹਿਣਗੇ ਵਿਤਕਰਾ ਕਰਦੇ ਨੇ। ਅੱਛਾ, ਸਾਡੇ ਲਈ ਤਾਂ ਗੁਰੂ ਘਰ ਦੀ ਜਗ੍ਹਾ ਖਾਲੀ ਕਰਾਉਣੀ ਸਾਰਿਆਂ ਤੋਂ ਹੈ। ਕੱਲ੍ਹ ਨੂੰ ਇਹ ਨਹੀਂ ਕਿ ਮੈਂ ਲਾ ਲਾਂ, ਕੋਈ ਹੋਰ ਲਾ ਲੇ।
ਬੰਦਾ ਲਾ ਸਕਦਾ ਜੀ।
ਹਾਂ।
ਸਰ, ਉਹਨਾਂ ਨੇ ਗਿਰੇਬਾਨ ਫੜ ਲਿਆ।
ਹੁਣ?
ਸ਼ਾਮੀਂ।
ਉਹ ਬੇਟਾ ਕਿੱਥੇ ਨੇ? ਬੁਲਾਓ ਤਾਂ ਸਹੀ।
ਉਹਨਾਂ ਕੋਲ ਕਸਟਮਰ ਖੜੇ ਆ ਰਹੇ ਆ।
ਕੋਈ ਨਹੀਂ, ਆਉਂਦੇ, ਅਸੀਂ ਗੱਲ ਕਰਦੇ ਆ ਬੇਟਾ, ਕਮਾਲ ਕਰਤੀ।
ਇੱਥੇ ਕਿਹੜਾ ਤੁਹਾਡੇ ਤੋਂ ਕੋਈ ਪੈਸੇ ਲੈ ਰਿਹਾ ਵਾ? ਫ੍ਰੀ ਤੁਸੀਂ ਲਾ ਰਹੇ ਹੋ ਇੱਥੇ।
ਸਰ, ਉਹ ਗੱਲ ਨਹੀਂ ਹੈ, ਗਿਰੇਬਾਨ ਫੜ ਲਿਆ, ਗਾਲ ਕੱਢਤੀ, ਮਾਰਨ ਲੱਗ ਗਿਆ।
ਬੇਟਾ, ਤੂੰ ਫਿਕਰ ਹੀ ਨਾ ਕਰ।
ਮੈਂ ਪੈਰਾਲਾਈਜ਼ ਦਾ ਮਰੀਜ਼ ਹਾਂ।
ਕੋਈ ਨਹੀਂ, ਕੋਈ ਨਹੀਂ ਬੇਟਾ, ਤੂੰ, ਅਸੀਂ ਉਹਨੂੰ ਪੁੱਤ ਪਿਆਰ ਨਾਲ ਸਮਝਾਵਾਂਗੇ, ਤੇਰਾ ਕਾਰੋਬਾਰ ਵੀ ਇੱਥੇ ਲੱਗੂਗਾ।
ਠੀਕ ਹੈ।
ਜਮਾ ਫਿਕਰ ਨਾ ਕਰ ਤੂੰ।
ਜਦੋਂ ਗੁਰੂ ਘਰ ਦੀ ਪਾਰਕਿੰਗ ਅਸੀਂ ਖਾਲੀ ਕਰਾਉਣ ਲਈ ਕਹਿ ਹੀ ਦਿੱਤਾ, ਫਿਰ ਅਸੀਂ ਕੋਈ ਵੀ ਚਾਹਾਂਗੇ ਨਾ ਲੱਗੇ।
सर, यहाँ पे चार रेहड़ी से ज़्यादा लगते हैं, गैदरिंग होते हैं सर। यहाँ पे गड्डी रोड पे होता है सर।
पुलिस वाले तुरंत
सर, वो तो
बेटा, पुलिस वालों को मैं नहीं कुछ बोल सकता।
ਇਹਦੀ ਰੇਹੜੀ ਨਾਲ ਤੁਹਾਡੇ ਜ਼ਿਆਦੇ ਹੋ ਗਏ?
नहीं, नहीं।
ये तो मेरा है, ये तो
ਹਾਂ, ਫਿਰ ਉਹੀ ਕਹਿ ਰਹੇ ਆ।
देखो, कानून से ऊपर सुनो बेटा, कानून से ऊपर बेटा हम नहीं है।
ਸ਼ਾਮੀਂ ਕਹਿੰਦੇ।
कोई नहीं।
हम पुलिस प्रशासन को हम नहीं हुक्म लगा सकते।
सही बात है।
लेकिन अगर ये बंदा अपना कारोबार करना चाहता है, तो इसको भी करना यहीं पे पड़ेगा।
हाँ जी सर। बिल्कुल, बिल्कुल सर।
तो ऐसे नहीं। और ये आपका कस्टमर, ये मैडम आया है, पूछो। ਜਾ ਲਿਆ ਬੇਟਾ, ਕਿਹੜਾ ਬੰਦਾ? ਆਓ ਜੀ, ਆਪਾਂ ਚੱਲਦੇ ਹਾਂ ਵੀਰ, ਆਓ, ਆਓ ਭਾਈ, ਉੱਥੇ ਹੀ ਚੱਲਦੇ ਹਾਂ। ਆਓ, ਨਹੀਂ, ਨਹੀਂ, ਪਲੀਜ਼, ਪਲੀਜ਼, ਪਲੀਜ਼। ਕਿਹਨੇ ਫੜਿਆ ਇਹਨੇ?
ਮੁੰਡੇ, ਕੌਣ ਆ?
ਆਓ ਜੀ, ਪਲੀਜ਼।
ਨਾਰੀਅਲ ਵਾਲਾ ਤੇ ਗੱਡੀ ਵਾਲਾ।
ਬੇਟਾ, ਇੱਕ ਮਿੰਟ ਸਾਈਡ ਤੇ ਹੋਇਓ ਪਲੀਜ਼। ਬੇਟਾ, ਮੇਰੀ ਗੱਲ ਸੁਣ ਲੈ ਪੁੱਤ ਧਿਆਨ ਨਾਲ।
ਹਾਂਜੀ ਬਾਬਾ।
ਸਾਡਾ ਨਾ ਤੇਰੇ ਨਾਲ ਵੈਰ ਹੈ, ਸੁਣ ਲੈ, ਤੇ ਨਾ ਕਿਸੇ ਨਾਲ ਕੋਈ ਨਿੱਜੀ ਦੋਸਤੀ ਹੈ। ਇੱਧਰ ਮੇਰੇ ਵੱਲ ਦੇਖ ਹੁਣ ਤੂੰ, ਛੱਡ ਦੇ ਇਹਨੂੰ। ਦੇਖੋ, ਇਸ ਤਰ੍ਹਾਂ ਬੇਟਾ, ਕੋਈ ਵੀ ਕਾਰੋਬਾਰ ਮੰਦਰ ਜਾਂ ਗੁਰਦੁਆਰੇ ਦੀ ਪਾਰਕਿੰਗ 'ਚ ਲੱਗੇਗਾ, ਉੱਥੇ ਆਉਣ ਵਾਲੀ ਸੰਗਤ ਨੂੰ ਸਮੱਸਿਆ ਆਏਗੀ, ਇਹ ਤਾਂ ਮੰਨਦੇ ਹੋ? ਸਾਡੇ ਕਹਿਣ ਤੇ ਉਹ ਵਿਚਾਰਿਆਂ ਨੇ ਆਪਣਾ ਕਾਰੋਬਾਰ ਇੱਥੇ ਲਾ ਲਿਆ, ਲਾ ਲਿਆ। ਹੁਣ ਜੇ ਇੱਕ ਬੰਦਾ, ਇਹ ਮੁੰਡਾ, ਦੂਜੀ ਗੱਲ ਵੈਸੇ ਇਹ ਸਰਦਾਰ ਹੈ, ਜੇ ਇਹਨੂੰ ਨਹੀਂ ਰੋਕਾਂਗੇ, ਫਿਰ ਸਾਨੂੰ ਦੁਨੀਆ ਕਹੇਗੀ ਜੀ ਵੀ ਇਹ ਵਿਤਕਰਾ ਕਰਦੇ ਨੇ। ਅਸੀਂ ਉਸ ਬੱਚੇ ਨੂੰ ਵੀ ਕਿਹਾ ਵੀ ਬੇਟਾ ਜੀ, ਤੁਸੀਂ ਵੀ ਗੁਰੂ ਘਰ ਦੀ ਪਾਰਕਿੰਗ 'ਚ ਨਹੀਂ ਲਾਉਣੀ। ਇਹਨੂੰ ਕੱਲ੍ਹ ਕਿਹਾ ਸੀ ਤੇ ਅੱਜ ਮੈਨੂੰ ਟੈਲੀਫੋਨ ਆਇਆ, ਮੈਂ ਮੀਟਿੰਗਾਂ 'ਚ ਬਿਜ਼ੀ ਸੀਗਾ। ਬੇਟਾ, ਗੱਲ ਇਹ ਆ, ਅੱਜ ਤੁਸੀਂ ਇਹਦਾ ਗਲ ਫੜ ਲਿਆ, ਮੈਂ ਕੁਛ ਨਹੀਂ, ਆਪਾਂ ਕਹਿਣਾ ਕੁਛ ਨਹੀਂ। ਨਹੀਂ, ਸੁਣ ਲਓ, ਅਸੀਂ ਬੇਟਾ ਤੈਨੂੰ ਕੁਛ ਨਹੀਂ ਕਹਿਣਾ। ਉਹਦਾ ਕਾਰਨ ਅਸੀਂ ਕਾਨੂੰਨ ਹੱਥ 'ਚ ਨਹੀਂ ਲੈਣਾ। ਅਸੀਂ ਰਾਜਨੀਤਿਕ ਸਮਾਜਿਕ ਬੰਦੇ ਆ, ਆਹ ਸਾਰੀ ਸਾਡੀ ਟੀਮ ਜਿਹੜੀ, ਅਸੀਂ ਕੋਈ ਗੁੰਡਾਗਰਦੀ ਨਹੀਂ ਕਰਨੀ ਚਾਹੁੰਦੇ। ਬੇਟਾ ਜੀ, ਅੱਜ ਮੇਰੀ ਗੱਲ ਤੁਸੀਂ ਨੋਟ ਕਰ ਲਓ, ਮੈਂ ਤੁਹਾਨੂੰ ਅੱਜ ਇੱਜ਼ਤ ਨਾਲ ਸਮਝਾ ਚੱਲਿਆ। ਇਹ ਮੁੰਡਾ ਪੁੱਤ ਉੱਥੇ ਆਪਣਾ ਕਾਰੋਬਾਰ ਕਰੂਗਾ, ਉਹਦਾ ਕਾਰਨ ਹੈ ਕਿਉਂਕਿ ਅਸੀਂ ਇਹਨੂੰ ਖੁਦ ਕਿਹਾ ਵੀ ਭਾਈ ਜੀ, ਅਸੀਂ ਉਹਨਾਂ ਨੂੰ ਕਿਹਾ ਗੁਰੂ ਘਰ ਦੀ ਪਾਰਕਿੰਗ 'ਚ ਨਹੀਂ ਕਰਨਾ, ਤੇ ਬੇਟਾ ਤੇਰੇ ਲਈ ਵੀ ਰੂਲ ਸੇਮ ਹੈ। ਤੁਹਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਹੈ ਕਿ ਅਸੀਂ ਲੋਕ ਵਿਤਕਰਾ ਨਹੀਂ ਕਰ ਰਹੇ। ਪਰ ਜੇ ਪੁੱਤ, ਜੇ ਤੁਸੀਂ ਇਹਨੂੰ ਇੱਥੇ ਲਾਉਣ ਤੇ ਕੋਈ ਸਮੱਸਿਆ ਇਹਨੂੰ ਆ ਗਈ ਬੇਟਾ, ਮੈਂ ਕਿੰਨੇ ਬੰਦਿਆਂ 'ਚ ਖੜ੍ਹ ਕੇ ਕਹਿ ਰਿਹਾ, ਤੇਰੇ ਪੁੱਤ ਕੱਲ੍ਹ ਉਹ ਜੁੱਤੀਆਂ ਫੇਰੂੰ ਮੈਂ, ਤੂੰ ਚੇਤਾ ਰੱਖੇਂਗਾ।
ਕਿਸੇ ਦੇ ਪੁੱਤ ਗੱਲ ਨੂੰ ਐ ਨਹੀਂ ਫੜਨਾ। ਆਪਾਂ ਇਨਸਾਨ ਆ, ਇਨਸਾਨਾਂ ਵਾਂਗੂ ਰਹੀਏ। ਆਪਾਂ ਗੁੰਡਾਗਰਦੀ ਨਹੀਂ ਕਰਨੀ। ਤੁਸੀਂ ਕਿਉਂ ਇਸ ਪਾਸੇ ਚੱਲ ਪਏ ਬਈ? ਅਸੀਂ ਚਾਹੁੰਦੇ ਆ ਗੁਰੂ ਘਰਾਂ ਤੇ ਮੰਦਰਾਂ ਦੀ ਪਾਰਕਿੰਗ 'ਚ ਜੇ ਗੱਡੀਆਂ, ਹੁਣ ਆਪਾਂ ਵੀ ਜੀ ਸਾਰੀਆਂ ਰੇਹੜੀਆਂ ਗੁਰਦੁਆਰੇ ਜਾਂ ਮੰਦਿਰ ਦੀ ਪਾਰਕਿੰਗ 'ਚ ਲਾ ਲਾਂਗੇ, ਕਿਸੇ ਨੇ ਮੱਥਾ ਟੇਕਣ ਆਉਣਾ, ਕਿਵੇਂ ਲਾਊਗਾ? ਅਸੀਂ ਇੱਕ ਡਿਸੀਜਨ ਲਿਆ ਕਿ ਸਾਰਿਆਂ ਨੂੰ ਰਿਸਪੈਕਟਿਵਲੀ ਕਹਿਤਾ, ਤੁਸੀਂ ਇੱਥੇ ਲਾ ਲਓ। ਸਾਰਿਆਂ ਨੇ ਮੰਨ ਲਿਆ। ਹੁਣ ਇਹ ਮੁੰਡੇ ਨੇ ਜਦੋਂ ਲਾਈ, ਸਾਡਾ ਫਰਜ਼ ਹੀ ਇਹਨੂੰ ਵੀ ਕਹਿਣਾ। ਅਸੀਂ ਤਾਂ ਸਮਾਜ 'ਚ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਇਹ ਵਿਚਾਰੇ ਨੇ ਅੱਜ ਮੈਨੂੰ ਦੱਸਿਆ, ਕਹਿੰਦਾ ਮੇਰੇ ਗਲ ਫੜ ਲਏ ਜੀ ਇਹਨਾਂ ਨੇ। ਬੇਟਾ ਜੀ, ਅੱਜ ਤਾਂ ਤੁਸੀਂ ਹੈਗੇ ਹੋ ਮੇਰੇ, ਸੁਣ ਲਓ, ਭੈਣ ਭਰਾ, ਤੇ ਕੱਲ੍ਹ ਪੁੱਤ ਮੈਂ ਰਿਸ਼ਤੇ ਭੁੱਲ ਜਾਣੇ ਆ। ਫਿਰ ਅਸੀਂ ਸਾਰਿਆਂ ਨੇ ਪੁੱਤ ਤੁਹਾਨੂੰ ਵੀ ਨਹੀਂ ਇੱਥੇ ਖੜਨ ਦੇਣਾ। ਇਹ ਸਰ, ਅੱਛਾ, ਇੱਥੋਂ ਤੁਹਾਨੂੰ ਪੁਲਿਸ ਪ੍ਰਸ਼ਾਸਨ ਕੁਝ ਕਵੇ ਨਾ ਕਵੇ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਅਸੀਂ ਪੁਲਿਸ ਤੋਂ ਉੱਪਰ ਨਹੀਂ ਹੈਗੇ, ਕਾਨੂੰਨ ਤੋਂ ਉੱਪਰ। ਪਰ ਐਦਾਂ ਇਹਨੂੰ ਮੁੰਡੇ ਨੂੰ ਜੇ ਰੋਕੋਗੇ, ਮੈਂ ਇਹਦੀ ਗੱਲ ਅੱਜ ਕਰਦਾ, ਕੱਲ੍ਹ ਨੂੰ ਤੈਨੂੰ ਕੋਈ ਪ੍ਰੋਬਲਮ ਆਉਂਦੀ ਹੈ ਨਾ, ਮੇਰਾ ਜਸਵਿੰਦਰ ਤੋਂ ਨੰਬਰ ਲੈ ਲਈ, ਅਸੀਂ ਤੇਰੇ ਨਾਲ ਵੀ ਖੜਾਂਗੇ। ਹੋਰ ਦੱਸ, ਤੂੰ ਸਾਡਾ ਕੋਈ ਦੁਸ਼ਮਣ ਥੋੜ੍ਹੋ ਯਾਰ। ਅਸੂਲ ਤਾਂ ਸਾਰਿਆਂ ਲਈ ਬਰਾਬਰ ਨੇ। ਔਰ ਕਿੱਡਾ ਸੋਹਣਾ ਖਾਲੀ ਹੋਈ ਪਾਰਕਿੰਗ ਦੇ ਲੋਕ ਗੱਡੀਆਂ ਲਾ ਰਹੇ ਨੇ ਨਾ। ਪਲੀਜ਼, ਮੇਰੀ ਬੇਨਤੀ ਹੈ ਜੀ।
ਇਹ ਮੁੰਡਾ ਲਾਉਂਦਾ ਯਾਰ, ਤੁਹਾਨੂੰ ਕੀ ਤਕਲੀਫ ਆ?
ਸੌਰੀ।
ਉਹ ਵੀ ਕਾਰੋਬਾਰ ਕਰਦਾ, ਆਪਣੀ ਮਿਹਨਤ ਕਰਦਾ ਵਾ।
ਬੇਟਾ ਜੀ, ਮੈਂ ਤੈਨੂੰ ਪਿਆਰ ਕਰ ਰਿਹਾ ਨਾ, ਤੇ ਤੂੰ ਪਿਆਰ ਲੈ ਮੇਰੇ ਤੋਂ। ਮੈਂ ਨਹੀਂ ਚਾਹੁੰਦਾ ਵੀ ਸ਼ਹਿਰ 'ਚ ਕੋਈ ਇਹ ਕਵੇ, ਸ਼ਹਿਰ 'ਚ ਕੋਈ ਇਹ ਕਵੇ ਕਿ ਇਹ ਬੰਦੇ ਆ ਕੇ ਗੁੰਡਾਗਰਦੀ। ਅਸੀਂ ਨਹੀਂ ਗੁੰਡਾਗਰਦੀ ਵਾਲੇ, ਪਰ ਕਾਕਾ ਤੂੰ ਉੱਥੇ ਕੱਲ੍ਹ ਤੋਂ ਲਾਉਣੀ ਹੈ, ਠੀਕ ਹੈ? ਤੈਨੂੰ ਬੇਟਾ ਕੁਝ ਨਹੀਂ ਕਹਿਣਗੇ।
ਇਹ ਕਹਿਣਾ ਕਿਉਂ ਆ? ਲੋੜ ਹੀ ਨਹੀਂ।
ਉਹਦਾ ਗਲ ਫੜ ਲਿਆ ਜੀ ਅੱਜ, ਲੈ ਦੱਸੋ।
ਉਹੀ ਤਾਈਓ ਤਾਂ ਮੈਂ ਆਇਆ ਯਾਰ, ਕੀ ਗੱਲ?
ਚਲੋ, ਤੁਸੀਂ ਆਪਣੇ ਗਾਹਕ ਅਟੈਂਡ ਕਰੋ ਮੇਰੇ ਵੱਲੋਂ। ਅੱਛਾ, ਤੁਹਾਨੂੰ ਵੀ ਕੋਈ ਸਮੱਸਿਆ ਆਵੇ, ਮੈਂ ਦੁਬਾਰਾ ਕਹਿ ਰਿਹਾ, ਕਾਨੂੰਨ ਤੇ ਪ੍ਰਸ਼ਾਸਨ ਤੋਂ ਇਲਾਵਾ, ਕਾਨੂੰਨ ਤੋਂ ਅਸੀਂ ਉੱਤੇ ਨਹੀਂ ਹੈਗੇ। ਹੋਰ ਕੋਈ ਤੁਹਾਨੂੰ ਇੱਥੇ ਆ ਕੇ ਤੁਹਾਡੇ ਗਲ ਫੜੂ, ਸਾਨੂੰ ਦੱਸ ਦਿਓ ਯਾਰ। ਚੰਗਾ ਭਾਈ, ਧੰਨਵਾਦ ਬਹੁਤ ਬਹੁਤ। ਠੀਕ ਹੈ ਵੀ ਕਾਕਾ। ਆਓ ਜੀ ਵੀਰ ਜੀ, ਆਓ। ਮੇਰਾ ਨਾਮ ਜਸਪ੍ਰੀਤ ਸਿੰਘ ਹੌਬੀ ਹੈ।
ਠੀਕ ਹੈ ਸਰ, ਮੈਂ ਆਪਣੇ ਜੈਂਡੋ ਕੋਲੋਨਾਈਜ਼ਰ ਨੇ, ਮੈਂ ਉਹਨਾਂ ਸਾਹਿਬ ਨਾਲ ਹੁੰਦਾ ਜੀ।
ਅੱਛਾ, ਚਲੋ।
ਕੋਈ ਨਹੀਂ, ਤੂੰ ਪਰਵਾਹ ਨਾ ਕਰ ਯਾਰ, ਲੈ।
ਮੈਂ ਪੈਰਾਲਾਈਜ਼ ਦਾ ਮਰੀਜ਼ ਹਾਂ, ਸ਼ਾਮੀਂ ਆਨਾ।
ਬੇਟਾ, ਤੂੰ ਗੱਲ ਸੁਣ, ਤੂੰ ਸਾਡਾ ਆਖਾ ਦੇਖ, ਅਸੀਂ ਕਿਸੇ ਵੀ ਧਰਮ 'ਚ ਭੇਦਭਾਵ ਨਹੀਂ ਕਰਨਾ। ਅਸੀਂ ਜੇ ਉਹਨਾਂ ਨੂੰ ਕਿਹਾ ਬੇਟਾ, ਤੇ ਅਸੀਂ ਤੈਨੂੰ ਵੀ ਕਹਿਤਾ, ਪਰ ਜੇ ਤੈਨੂੰ ਪ੍ਰੋਬਲਮ ਆਈ, ਅਸੀਂ ਤੇਰੇ ਨਾਲ ਖੜੇ ਵੀ ਹਾਂ ਅੱਜ। ਜੇ ਤੈਨੂੰ ਪ੍ਰੋਬਲਮ ਆਈ, ਖੜੇ ਆ। ਓ ਬਾਈ ਮੁੰਡਿਓ, ਧਿਆਨ ਰੱਖਿਆ ਕਰੋ ਮੁੰਡਿਆਂ ਦਾ, ਇੱਕ ਦੂਜੇ ਦਾ।
हम लोग इनको पूरा सपोर्ट करते हैं और ये हमको करता है।
ਚੰਗੀ ਗੱਲ ਆ, ਦੇਖੋ।
आप हमको कह के गए ना, कोई नहीं बोला, मगर हम बोले ना, तो हम यहाँ साफ सफाई करके रखेंगे।
इकट्ठे रहो। मैं तो ये भी बोलता हूँ, आप सभी को किसी से प्रॉब्लम आती है तो आप मेरे को कोई भी टेलीफोन कर लो यार, मेरे लिए आप सब भाई हो।
तो हम हमेशा इनको
मेरे लिए सब भाई हो। मेरा नंबर इनके पास जब मर्जी ले लीजिए, किसी को प्रॉब्लम आए, you call me any time.
पर ऐसे नहीं, एक बंदे को ऐसे बस।
एक बंदे नहीं, सारे बंदा को हम लोग कहते हैं ना कि मिलजुल, इनका कहना है तो सिर्फ इन्हें चार रेहड़ी यहाँ था, चार ही रहेगा।
ਬੇਟਾ, ਚਾਹੇ 40 ਲੱਗ ਜਾਣ, ਦੋ ਮੇਰੀ ਗੱਲ ਸੁਣੋ।
ਹਾਂ।
ਜਦੋਂ ਪ੍ਰਸ਼ਾਸਨ ਤੇ ਪੁਲਿਸ ਨੂੰ ਕੋਈ ਸਮੱਸਿਆ ਆਊਗੀ, ਸੁਣ ਲੈ।
ਜੀ, ਜੀ।
ਉਹ ਬੇਟਾ ਜੀ ਤੁਸੀਂ ਦੇਖਣਾ ਕਿਵੇਂ ਹੈਂਡਲ ਕਰਨਾ।
ਜੀ, ਜੀ।
ਅਸੀਂ ਉਹਦੇ ਤੇ ਉੱਪਰ ਨਹੀਂ ਲੱਗੇ, ਪਰ ਤੁਹਾਨੂੰ ਪ੍ਰੋਬਲਮ ਕੋਈ ਹੋਰ ਆਉਂਦੀ ਹੈ, ਮੈਂ ਬੈਠਾ ਹਾਂ। ਕਾਰਡ ਦੇ ਯਾਰ ਮੇਰਾ, ਮੇਰਾ ਕਾਰਡ ਦੇ। ਆ ਮੈਂ ਕਾਰਡ ਦੇ ਕੇ ਜਾਣਾ, ਸਾਰਿਆਂ ਲਈ ਹੈ, ਆ ਸਾਰਿਆਂ ਲਈ ਹੈ।
ਠੀਕ ਹੈ।
ਕਿਸੇ ਨੂੰ ਸਮੱਸਿਆ ਆਵੇ ਯਾਰ, ਸਾਨੂੰ ਦੱਸੋ, ਤੁਸੀਂ ਸਾਡੇ ਹੀ ਹੋ, ਕੋਈ ਬਗਾਨੇ ਨਹੀਂਗੇ। ਚੱਲ ਕਾਕਾ, ਮੌਜਾਂ ਮਾਣ, ਚੱਲ ਕਰ ਕਾਰੋਬਾਰ ਆਪਣਾ। ਆਓ ਜਸਵਿੰਦਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਪਿਛਲੇ ਦਿਨੀਂ ਪਾਲਿਸੀ ਬਣਾਈ ਹੈ ਕਿ ਗੁਰੂ ਘਰ ਦੀ ਪਾਰਕਿੰਗ 'ਚ ਕੋਈ ਨਹੀਂ ਲੱਗੂ, ਇਹ ਸਾਡਾ ਇੱਕ ਹੋਰ ਇੱਕ ਨੌਜਵਾਨ ਸਿੱਖ ਭਰਾ ਸੀ, ਅਸੀਂ ਇਹਨੂੰ ਵੀ ਕਿਹਾ ਵੀ ਭਾਈ ਨਹੀਂ, ਪਰ ਕੁਝ ਬੰਦਿਆਂ ਨੇ ਇਹਦੇ ਨਾਲ ਭਾਈ ਕੋਈ ਮਾੜੀ ਬਦਸਲੂਕੀ ਕੀਤੀ। ਉਹ ਸਾਡਾ ਫਰਜ਼ ਵੀ ਬਣਦਾ ਸੀ ਉਹਦੇ ਮਗਰ ਆ ਕੇ ਸਟੈਂਡ ਲੈਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।